ਤਾਂ ਅਸੀਂ ਕਰ ਰਹੇ ਹਾਂ ਪੰਜਾਬੀ ਵਿਆਕਰਣ। ਤਾਂ ਪੰਜਾਬੀ ਵਿਆਕਰਣ ਦੇ ਵਿੱਚ ਸਾਡਾ ਅੱਜ ਦਾ ਟੌਪਿਕ ਹੈ ਯੋਜਕ। ਯੋਜਕ ਦੇ ਬਾਰੇ ਅਸੀਂ ਕਰਦੇ ਹਾਂ ਕਿ ਯੋਜਕ ਹੁੰਦੇ ਕੀ ਆ ਔਰ ਪੰਜਾਬੀ ਵਿਆਕਰਣ ਦੇ ਵਿੱਚ ਇਸ ਦਾ ਜਿਹੜਾ ਹੈ ਕੀ ਇਸਤੇਮਾਲ ਹੈ, ਅਸੀਂ ਇਸ ਦੀ ਕਿਵੇਂ ਵਰਤੋਂ ਕਰਦੇ ਹਾਂ। ਠੀਕ ਹੈ, ਤਾਂ ਪੰਜਾਬੀ ਵਿਆਕਰਣ ਦੇ ਵਿੱਚ ਕੀ ਅਸੀਂ ਕਰਾਂਗੇ? ਯੋਜਕ। ਯੋਜਕ ਉਹਨਾਂ ਸ਼ਬਦਾਂ ਨੂੰ ਕਿਹਾ ਜਾਂਦਾ ਹੈ ਜਿਹੜੇ ਦੋ ਸ਼ਬਦਾਂ, ਵਾਕੰਸ਼ਾਂ, ਉਪਵਾਕਾਂ ਜਾਂ ਫਿਰ ਵਾਕਾਂ ਨੂੰ ਜਿਹੜਾ ਵਾ ਇੱਕ ਦੂਜੇ ਦੇ ਨਾਲ ਕੀ ਕਰਦੇ ਆ? ਜੋੜਦੇ ਆ। ਜਿਵੇਂ ਅਤੇ ਹੋ ਗਿਆ, ਕਿ, ਕਿਉਂਕਿ, ਸਗੋਂ, ਪਰ, ਇਹ ਸਾਰੇ ਹੀ ਸ਼ਬਦ ਕੀ ਹਨ ਜਿਹੜੇ ਦੋ ਵਾਕਾਂ ਨੂੰ ਆਪਸ ਦੇ ਵਿੱਚ, ਦੋ ਵਾਕੰਸ਼ਾਂ ਨੂੰ, ਦੋ ਉਪਵਾਕਾਂ ਨੂੰ ਜਿਹੜਾ ਆਪਸ ਦੇ ਵਿੱਚ ਕੀ ਕਰਦੇ ਆ? ਜੋੜਦੇ ਆ। ਤੇ ਇਹਨਾਂ ਨੂੰ ਅਸੀਂ ਕੀ ਕਹਿ ਦਿੰਦੇ ਆ? ਯੋਜਕ ਕਹਿ ਦਿੰਦੇ ਆ। ਇਹ ਜਿਹੜੇ ਆ ਇੱਕ ਅਜਿਹੀ ਸ਼ਬਦ ਸ਼੍ਰੇਣੀ ਹੈ ਜੋ ਜਿਹੜਾ ਵਾ ਵਿਆਕਰਣ ਇਕਾਈਆਂ ਨੂੰ ਇੱਕ ਨਵੀਂ ਇਕਾਈ ਵਿੱਚ ਬੰਨਣ ਦਾ ਜਿਹੜਾ ਵਾ ਕੰਮ ਕਰਦੀ ਕਿ ਇਹ ਜਿਹੜੀ ਇੱਕ ਅਜਿਹੀ ਇਕਾਈ ਆ, ਸ਼ਬਦ ਦੀ ਸ਼ਬਦ ਸ਼੍ਰੇਣੀ ਆ, ਇੱਕ ਅਜਿਹੀ ਸ਼ਬਦ ਸ਼੍ਰੇਣੀ ਆ ਕਿ ਜੋ ਵਿਆਕਰਣਿਕ ਜੋ ਇਕਾਈਆਂ ਹੁੰਦੀਆਂ ਨੇ ਉਹਨਾਂ ਨੂੰ ਇੱਕ ਜਿਹੜੀ ਨਵੀਂ ਇਕਾਈ ਦੇ ਵਿੱਚ ਬੰਨਣ ਦਾ ਕੰਮ ਕਰਦੀ ਹੈ। ਕੌਣ? ਯੋਜਕ। ਓਕੇ, ਤਾਂ ਪੰਜਾਬੀ ਭਾਸ਼ਾ ਦੇ ਯੋਜਕ ਜਿਹੜੇ ਆ ਅਵਿਕਾਰੀ ਹਨ, ਅਰਥਾਤ ਇਹਨਾਂ ਦੇ ਰੂਪ ਵਿੱਚ ਜਿਹੜੀ ਹੈ ਤਬਦੀਲੀ ਨਹੀਂ ਹੁੰਦੀ। ਓਕੇ, ਤੇ ਇਹਨਾਂ ਦੇ ਰੂਪ ਵਿੱਚ ਕੋਈ ਤਬਦੀਲੀ ਨਹੀਂ ਹੁੰਦੀ ਯੋਜਕ ਦੇ। ਪੰਜਾਬੀ ਭਾਸ਼ਾ ਦੀ ਵਿਆਕਰਣਿਕ ਸੰਰਚਨਾ ਵਿੱਚ ਯੋਜਕਾਂ ਨੂੰ ਜਿਹੜਾ ਵਾ ਦੋ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਇੱਕ ਹੈਗਾ ਕਿਹੜਾ? ਕਾਰਜ, ਔਰ ਦੂਸਰਾ ਬਣਤਰ। ਠੀਕ ਹੈ, ਤਾਂ ਦੋ ਭਾਗਾਂ ਦੇ ਵਿੱਚ ਇਸ ਨੂੰ ਵੰਡਿਆ ਜਾਂਦਾ, ਕਾਰਜ ਤੇ ਬਣਤਰ। ਹੁਣ ਜਿਹੜਾ ਕਾਰਜ ਦੇ ਆਧਾਰ ਤੇ ਇਸ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ ਅੱਗੇ, ਕਿਹੜਾ? ਸਮਾਨ ਯੋਜਕ ਤੇ ਅਧੀਨ ਯੋਜਕ। ਠੀਕ ਹੈ, ਕਿਹੜਾ? ਸਮਾਨ ਯੋਜਕ ਤੇ ਅਧੀਨ ਯੋਜਕ ਦੇ ਵਿੱਚ ਕਿਸ ਪੱਖੋਂ? ਕਾਰਜ ਪੱਖੋਂ। ਓਕੇ, ਤਾਂ ਸਭ ਤੋਂ ਪਹਿਲਾਂ ਕੀ ਹੈ? ਸਮਾਨ ਯੋਜਕ। ਤਾਂ ਜਿਹੜਾ ਯੋਜਕ ਸਮਾਨ ਜਾਂ ਫਿਰ ਬਰਾਬਰ ਦੇ ਸ਼ਬਦਾਂ, ਵਾਕਾਂਸ਼ਾਂ, ਠੀਕ ਹੈ, ਵਾਕੰਸ਼ਾਂ, ਵਾਕਾਂ ਨੂੰ ਜਿਹੜਾ ਜੋੜ ਦੇਵੇ ਜਾਂ ਜੋੜੇ, ਉਸ ਨੂੰ ਅਸੀਂ ਸਮਾਨ ਯੋਜਕ ਆਖਦੇ ਹਾਂ। ਕਿ ਜਿਹੜਾ ਦੋ ਵਾਕਾਂ ਨੂੰ, ਦੋ ਸ਼ਬਦਾਂ ਨੂੰ, ਦੋ ਵਾਕੰਸ਼ਾਂ ਨੂੰ ਆਪਸ ਦੇ ਵਿੱਚ ਜੋੜੇ ਨਾ, ਉਸ ਨੂੰ ਅਸੀਂ ਕੀ ਕਹਿ ਦਿੰਦੇ ਹਾਂ? ਸਮਾਨ ਯੋਜਕ। ਇਹ ਸੰਯੁਕਤ ਵਾਕਾਂ ਦੀ ਜਿਹੜਾ ਵਾ ਸੰਰਚਨਾ ਕਰਦੇ ਹਨ। ਤੇ ਇਹ ਕੀ ਕਰਦੇ ਹਨ? ਇਹ ਜਿਹੜੀ ਆ ਸੰਯੁਕਤ ਵਾਕਾਂ ਦੀ ਕੀ ਆ? ਸੰਰਚਨਾ ਕਰਦੇ ਹਨ। ਹੇਠ ਦਿੱਤੇ ਵਾਕਾਂ ਵਿੱਚ ਜੇ ਕੀ ਆ ਕਿ ਹੇਠ ਲਿਖੇ ਵਾਕਾਂ ਦੇ ਵਿੱਚ ਜਿਹੜੇ ਕੁਝ ਸ਼ਬਦ ਜਿਹੜੇ ਲਿਖੇ ਗਏ, ਉਹਨਾਂ ਦੇ ਅੰਡਰਲਾਈਨ ਕੀਤਾ ਗਿਆ ਹੈ, ਲਕੀਰ ਮਾਰੀ ਗਈ ਹੈ, ਤੇ ਉਹ ਜਿਹੜੇ ਕੀ ਯੋਜਕ ਹੈ। ਜਿਵੇਂ ਚੰਡੀਗੜ੍ਹ ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਹੈ। ਇੱਥੇ ਕੀ ਹੈ? ਤੇ। ਦੇਖੋ, ਇਹ ਦੋ ਨੂੰ ਜੋੜ ਰਹੀ ਹੈ ਨਾ। ਓਕੇ, ਸੱਚੀ ਸਿੱਖਿਆ ਦਿਲ ਤੇ ਦਿਮਾਗ ਦੋਹਾਂ ਦੀ ਸਿਖਲਾਈ ਹੁੰਦੀ ਹੈ। ਰੇਸ਼ਮ ਸਿੰਘ ਨੌਕਰੀ ਕਰਦਾ ਹੈ ਨਾਲੇ ਪੜ੍ਹਦਾ ਹੈ। ਓਕੇ, ਇੱਕ ਚੰਗਾ ਬੰਦਾ ਸਮਝਦਾਰ ਹੋ ਸਕਦਾ ਹੈ, ਪਰ ਉਹ ਫੈਸਲੇ ਲੈਂਦਿਆਂ ਗਲਤ ਵੀ ਹੋ ਸਕਦਾ ਹੈ। ਮੁੰਡੇ ਖੇਡ ਰਹੇ ਹਨ ਅਤੇ ਕੁੜੀਆਂ ਪੜ੍ਹ ਰਹੀਆਂ ਹਨ। ਉਸ ਨੂੰ ਬਹੁਤ ਸਮਝਾਇਆ, ਫਿਰ ਵੀ ਉਸਨੇ ਬੁਰੇ ਲੋਕਾਂ ਦਾ ਸਾਥ ਨਾ ਛੱਡਿਆ।
ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ। ਠੀਕ ਹੈ, ਇਹਨਾਂ ਵਾਕਾਂ ਦੇ ਵਿੱਚ ਜਿਵੇਂ ਤੇ ਹੋ ਗਿਆ, ਇਹਦੇ ਵਿੱਚ ਤੇ ਹੋ ਗਿਆ, ਫਿਰ ਨਾਲੇ, ਉਸ ਤੋਂ ਬਾਅਦ ਜਿਹੜਾ ਹੈ ਪਰ, ਫਿਰ ਉਸ ਤੋਂ ਬਾਅਦ ਅਤੇ ਆ ਗਿਆ, ਫਿਰ ਵੀ, ਉਸ ਤੋਂ ਬਾਅਦ ਆ ਜਾਂ, ਤੇ ਸਾਰੇ ਹੀ ਸ਼ਬਦ ਕੀ ਹਨ? ਸਮਾਨ ਯੋਜਕ, ਸਮਾਨ ਯੋਜਕ ਜਿਹੜੇ ਆ ਉਹ ਹਨ। ਓਕੇ, ਨੈਕਸਟ ਜਿਹੜਾ ਹੈ ਉਹ ਹੈ ਅਧੀਨ ਯੋਜਕ। ਕਿਹੜਾ ਹੈ? ਅਧੀਨ ਯੋਜਕ। ਅਧੀਨ ਯੋਜਕ ਜਿਹੜਾ ਹੈ ਅਸਵਾਵੀਆਂ ਵਾਸਤਵਿਕ ਮਿਕ, ਠੀਕ ਹੈ, ਵਾਸਤਵਿਕ ਬਣਤਰਾਂ ਨੂੰ ਜੋੜਦੇ ਹਨ ਅਤੇ ਇਹ ਉਪਵਾਕਾਂ ਦੇ ਪੱਧਰ ਉੱਤੇ ਹੀ ਵਿਚਰਦੇ ਹਨ, ਜਾਂ ਅਸੀਂ ਇੰਜ ਵੀ ਕਹਿ ਸਕਦੇ ਹਾਂ ਕਿ ਜਿਹੜੇ ਆ ਸਿਰਫ ਮਿਸ਼ਰਿਤ ਵਾਕਾਂ ਦੀ ਸੰਰਚਨਾ ਕਰਦੇ ਹਨ। ਮਿਸ਼ਰਿਤ ਮਤਲਬ ਪਤਾ ਹੈ ਨਾ, ਵਾਕ ਪੜ੍ਹੇ ਆਪਾਂ ਤਾਂ ਮਿਸ਼ਰਿਤ ਵਾਕ ਕਿਹੜੇ ਹੁੰਦੇ ਨੇ, ਠੀਕ ਹੈ, ਤੇ ਜਾਂ ਫਿਰ ਕੀ ਕਰਦੇ ਆ? ਮਿਸ਼ਰਿਤ ਵਾਕਾਂ ਦੀ ਸੰਰਚਨਾ ਕਰਦੇ ਹਨ। ਓਕੇ, ਤਾਂ ਅਧੀਨ ਯੋਜਕਾਂ ਵਿੱਚ ਜਿਹੜਾ ਵਾ ਜਿਵੇਂ ਕਿ ਵਿੱਚ ਕੇ ਹੋ ਗਿਆ, ਜੋ, ਜਿਹੜਾ, ਜਿਵੇਂ, ਜਦੋਂ, ਜੇ, ਕਿਉਂਕਿ, ਤਾਂ, ਤਦੇ ਹੀ, ਤਾਂ ਕਿ, ਤਾਜੋਂ, ਠੀਕ ਹੈ, ਇਹ ਆਦਿ ਸ਼ਬਦ ਕੀ ਹੈ? ਇਹਨਾਂ ਸ਼ਬਦਾਂ ਨੂੰ ਰੱਖਿਆ ਜਾਂਦਾ ਹੈ ਕਿਸ ਦੇ ਵਿੱਚ? ਅਧੀਨ ਯੋਜਕ ਦੇ ਵਿੱਚ। ਓਕੇ, ਤਾਂ ਅਧੀਨ ਯੋਜਕ ਜਿਹੜੇ ਨੇ ਉਹਨਾਂ ਨੂੰ ਸਮਝਣ ਦੇ ਲਈ ਹੇਠ ਲਿਖੇ ਵਾਕ ਆ, ਜਿਵੇਂ ਐਨੇ ਮਜ਼ਬੂਤ ਬਣੋ ਕਿ ਕੋਈ ਵੀ ਤੁਹਾਡੀ ਮਾਨਸਿਕ ਸ਼ਾਂਤੀ ਭੰਗ ਨਾ ਕਰ ਸਕੇ। ਠੀਕ ਹੈ, ਵਾਹ, ਬਹੁਤ ਵਧੀਆ। ਦੇਖੋ, ਇੰਨੇ ਮਜ਼ਬੂਤ ਬਣੋ ਕਿ ਕੋਈ ਵੀ ਤੁਹਾਡੀ ਮਾਨਸਿਕ ਸ਼ਕਤੀ ਭੰਗ ਨਾ ਕਰ ਸਕੇ। ਤੇ ਇਹਦੇ ਵਿੱਚ ਜਿਵੇਂ ਉਹ ਤੋਂ ਕੀ ਹੈ, ਮਜ਼ਬੂਤ ਬਣੋ ਕਿ ਤੁਹਾਡੀ ਕੋਈ ਵੀ ਮਾਨਸਿਕ ਸ਼ਕਤੀ ਭੰਗ ਨਾ ਕਰ ਸਕੇ, ਤੇ ਕੀ ਹੈ? ਅਧੀਨ ਯੋਜਕ ਕਿਸ ਦੇ? ਇੰਨੇ ਮਜ਼ਬੂਤ ਬਣੋ ਕਿ। ਓਕੇ, ਜੇ ਅਸੀਂ ਤੁਹਾਡੇ ਵਰਤਮਾਨ ਦਾ ਪੂਰੀ ਤਰ੍ਹਾਂ ਆਨੰਦ ਲੈਂਦੇ ਹਾਂ, ਜੇ ਅਸੀਂ ਆਪਣੇ ਜਿਹੜਾ ਵਾ ਕੀ ਹੈ ਵਰਤਮਾਨ ਦਾ ਪੂਰੀ ਤਰ੍ਹਾਂ ਆਨੰਦ ਲੈਂਦੇ ਹਾਂ, ਤਾਂ ਅਸੀਂ ਆਪਣੇ ਚੰਗੇ ਭਵਿੱਖ ਦੇ ਬੀਜ ਬੀਜ ਰਹੇ ਹਾਂ। ਮੁਗਲ ਫੌਜਾਂ ਦੇ ਮੁਕਾਬਲੇ ਗੁਰੂ ਜੀ ਨਾਲ ਬਹੁਤ ਥੋੜ੍ਹੇ ਸਿੱਖ ਸਿਪਾਹੀ ਸਨ, ਫਿਰ ਵੀ ਉਹ ਬਹਾਦਰੀ ਨਾਲ ਲੜੇ। ਤੇ ਇਹਨਾਂ ਦੇ ਵਿੱਚ ਜਿੰਨੇ ਵੀ ਅੰਡਰਲਾਈਨ ਕੀਤੇ ਗਏ ਨੇ ਉਹ ਸਾਰੇ ਕੀ ਨੇ? ਅਧੀਨ ਯੋਜਕ ਹਨ। ਓਕੇ, ਨੈਕਸਟ ਅਸੀਂ ਕਰਦੇ ਹਾਂ। ਨੈਕਸਟ ਵਾਕ ਕੀ ਹੈ ਇਹਦੇ ਵਿੱਚ? ਦੇਖੋ, ਸਕੂਲ ਦੀ ਪ੍ਰਬੰਧਕੀ ਕਮੇਟੀ ਬਹੁਤ ਖੁਸ਼ ਸੀ ਕਿਉਂਕਿ ਸਾਰੇ ਵਿਦਿਆਰਥੀ ਬਹੁਪੱਖੀ ਸਿੱਖਿਆ ਪ੍ਰਾਪਤ ਕਰ ਰਹੇ ਸਨ। ਓਕੇ, ਨੈਕਸਟ ਕੀ ਹੈ? ਮਾਪੇ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਹਨ ਤਾਂ ਕਿ ਉਹਨਾਂ ਦਾ ਜੀਵਨ ਸਫਲ ਤੇ ਸੁਖਾਲਾ ਹੋ ਸਕੇ। ਓਕੇ, ਠੀਕ ਹੈ। ਉਸ ਤੋਂ ਅੱਗੇ ਉਪਰੋਕਤ ਦਿੱਤੇ ਵਾਕਾਂ ਦੇ ਦੋ ਦੋ ਹਿੱਸੇ ਹਨ। ਠੀਕ ਹੈ, ਦੋ ਦੋ ਹਿੱਸੇ ਇਹਨਾਂ ਦੇ, ਜਿਵੇਂ ਇੱਕ ਲਕੀਰੀਆ ਜਿਹੜਾ ਇਹ ਛਪਿਆ ਹਿੱਸਾ ਹੈ ਤੇ ਦੂਜਾ ਜਿਹੜੇ ਅਣਲਿਖਿਆ ਛਪਿਆ ਹਿੱਸਾ ਹਨ। ਠੀਕ ਹੈ, ਔਰ ਇਹਨਾਂ ਵਿੱਚੋਂ ਕੋਈ ਵੀ ਹਿੱਸਾ ਪੂਰਨ ਭਾਂਤ ਸੁਤੰਤਰ ਨਹੀਂ ਆ, ਦੋਵੇਂ ਇੱਕ ਦੂਜੇ ਦੇ ਜਿਹੜੇ ਆ ਨਿਰਭਰ ਆ, ਹਨਾ, ਅਧੀਨ ਆਉਂਦੇ, ਇੱਕ ਦੂਜੇ ਤੇ ਨਿਰਭਰ ਕਰਦੇ ਆ। ਉਹ ਤੋਂ ਇੱਕ ਦੂਜੇ ਤੋਂ ਬਿਨਾਂ ਜਿਹੜਾ ਇਹਨਾਂ ਦਾ ਵਾਕ ਜਿਹੜਾ ਹੈ ਪੂਰਾ ਅਰਥ ਜਿਹੜਾ ਸਪਸ਼ਟ ਨਹੀਂ ਕਰਦਾ।
ਪਰ ਫਿਰ ਵੀ ਪਹਿਲਾ ਜਿਹੜਾ ਹਿੱਸਾ ਕੁਝ ਹੱਦ ਤੱਕ ਜਿਹੜਾ ਵਾ ਸੁਤੰਤਰ ਵਾਕ ਹੈ ਔਰ ਵਾਕ ਦਾ ਦੂਜਾ ਹਿੱਸਾ ਪਹਿਲੇ ਹਿੱਸੇ ਦੇ ਜਿਹੜਾ ਅਧੀਨ ਹੈ। ਇਹਨਾਂ ਵਾਕਾਂ ਦੇ ਲਕੀਰ ਤੇ ਅਣਲਕੀਰੇ ਹਿੱਸਿਆਂ ਨੂੰ ਜਿਹੜੇ ਸ਼ਬਦਾਂ ਜਿਵੇਂ ਕਿ ਕੇ, ਤਾਂ, ਫਿਰ ਵੀ, ਕਿਉਂਕਿ, ਤਾਂ ਕਿ, ਇਹ ਕੀ ਨੇ, ਨਾਲ ਜੋੜਿਆ ਗਿਆ ਹੈ, ਤਾਂ ਉਹ ਕੀ ਹੋ ਗਏ? ਯੋਜਕ ਹਨ। ਇਹ ਯੋਜਕ ਵਾਕ ਦੇ ਵਧੇਰੇ ਨਿਰਭਰ ਹਿੱਸੇ ਹਨ ਜੋ ਲਕੀਰੇ ਹੋਏ ਹਨ ਤੋਂ ਪਹਿਲਾਂ ਆਉਂਦੇ ਹਨ। ਓਕੇ, ਔਰ ਉਹਨਾਂ ਵਾਕਾਂ ਦੇ ਘੱਟ ਨਿਰਭਰ ਹਿੱਸੇ ਨਾਲ ਜੁੜਦੇ ਹਨ। ਵਾਕਾਂ ਦੇ ਅਧੀਨ ਹਿੱਸੇ ਤੋਂ ਪਹਿਲਾਂ ਆਉਣ ਕਰਕੇ ਇਹਨਾਂ ਨੂੰ ਜਿਹੜਾ ਅਸੀਂ ਕੀ ਕਹਿ ਦਿੰਦੇ ਆ? ਅਧੀਨ ਯੋਜਕ ਕਹਿ ਦਿੰਦੇ ਹਾਂ। ਕਿਹਨਾਂ ਦੇ ਆਉਣ ਤੋਂ ਪਹਿਲਾਂ? ਵਾਕਾਂ ਦੇ ਅਧੀਨ ਆਉਣ ਤੋਂ ਪਹਿਲਾਂ, ਠੀਕ ਹੈ। ਵਾਕ ਦੇ ਅਧੀਨ ਹਿੱਸੇ ਦੇ ਆਉਣ ਤੋਂ ਪਹਿਲਾਂ ਆਉਣ ਜਿਹੜਾ ਵਾ ਆਉਣ ਕਰਕੇ ਇਹਨਾਂ ਨੂੰ ਅਸੀਂ ਅਧੀਨ ਯੋਜਕ ਕਹਿੰਦੇ ਹਾਂ। ਜਿਹੜਾ ਜਿਵੇਂ ਕਿ ਇਹ ਵਾਕ ਹੈ, ਇਹਦੇ ਆਉਣ ਤੋਂ ਪਹਿਲਾਂ ਜਿਹੜਾ ਇਹ ਸ਼ਬਦ ਵਰਤੇ ਗਏ ਆ, ਠੀਕ ਹੈ, ਕਿਉਂਕਿ, ਤਾਂ ਕਿ, ਤੇ ਇਸ ਕਰਕੇ ਇਹ ਕੀ ਹੋ ਜਾਂਦੇ ਨੇ? ਅਧੀਨ ਯੋਜਕ ਜਿਹੜੇ ਆ ਉਹ ਹੋ ਜਾਂਦੇ ਨੇ। ਓਕੇ, ਸੈਕਿੰਡ, ਉਹ ਪਹਿਲਾਂ ਤਾਂ ਸਾਡਾ ਹੋ ਗਿਆ ਸੀ ਕਾਰਜ ਦੇ ਆਧਾਰ ਤੇ। ਹੁਣ ਬਣਤਰ ਤੇ ਵਰਤੋਂ ਦੇ ਪੱਖ ਤੋਂ ਯੋਜਕ ਜਿਹੜੇ ਆ ਉਹ ਤਿੰਨ ਭਾਗਾਂ ਦੇ ਵਿੱਚ ਵੰਡੇ ਹੁੰਦੇ ਆ। ਕਿ ਪਹਿਲਾਂ ਅਸੀਂ ਕਾਰਜ ਦੇ ਅਧੀਨ ਕੀਤੇ ਕਿ ਕਾਰਜ ਦੇ ਅਧੀਨ ਦੋ ਤਰ੍ਹਾਂ ਦੇ, ਸਮਾਨ ਯੋਜਕ ਤੇ ਅਧੀਨ ਯੋਜਕ। ਹੁਣ ਕੀ ਆ? ਬਣਤਰ ਦੇ ਆਧਾਰ ਤੇ, ਤੇ ਬਣਤਰ ਦੇ ਆਧਾਰ ਤੇ ਇਹ ਤਿੰਨ ਭਾਗਾਂ ਦੇ ਵਿੱਚ ਵੰਡੇ ਹੋਏ ਆ। ਕਿਹੜੇ ਕਿਹੜੇ ਨੇ? ਇਕਹਿਰੇ ਯੋਜਕ, ਸੰਯੁਕਤ ਯੋਜਕ ਔਰ ਸਹਿ ਸੰਬੰਧਕੀ ਜਾਂ ਫਿਰ ਟੁੱਟਵੇਂ ਯੋਜਕ। ਜਿਵੇਂ ਇਕਹਿਰੇ ਯੋਜਕ ਕਿਹੜੇ ਹੁੰਦੇ ਨੇ? ਤਾਂ ਇਕਹਿਰੇ ਯੋਜਕ, ਜਿਹੜਾ ਯੋਜਕ ਇੱਕ ਹੀ ਸ਼ਬਦ ਦਾ ਬਣਿਆ ਹੁੰਦਾ ਹੈ, ਤਾਂ ਜਿਹੜਾ ਸ਼ਬਦ ਕੀ ਆ, ਇੱਕ ਹੀ ਸ਼ਬਦ ਦਾ ਬਣਿਆ ਹੁੰਦਾ ਹੈ, ਉਸ ਨੂੰ ਇਕਹਿਰਾ ਯੋਜਕ ਜਿਹੜਾ ਕਿਹਾ ਜਾਂਦਾ। ਜਿਵੇਂ ਤੇ, ਅਤੇ, ਪਰ, ਕੇ ਜਾਂ ਭਵੇਂ, ਇਹ ਇੱਕ ਹੀ ਸ਼ਬਦ ਦੇ ਜਿਹੜੇ ਆ ਬਣੇ ਹੋਏ, ਇਸ ਕਰਕੇ ਇਹਨਾਂ ਨੂੰ ਅਸੀਂ ਕੀ ਕਹਿੰਦੇ ਆ? ਇਕਹਿਰੇ ਯੋਜਕ। ਸੰਯੁਕਤ ਯੋਜਕ ਜਿਵੇਂ ਦੋ ਜਾਂ ਦੋ ਤੋਂ ਵੱਧ ਸ਼ਬਦਾਂ ਦੇ ਤੋਂ ਮਿਲ ਕੇ ਜਿਹੜੇ ਬਣਦੇ ਆ, ਠੀਕ ਹੈ। ਤਾਂ ਜਿਵੇਂ ਕਿ ਸੰਯੁਕਤ ਯੋਜਕ ਉਹਨਾਂ ਨੂੰ ਕਹਿੰਦੇ, ਜਿਵੇਂ ਇਸ ਲਈ, ਸੌਰੀ, ਠੀਕ ਹੈ, ਇਸ ਲਈ, ਇਸ ਕਰਕੇ, ਤਾਂ ਕਿ, ਤਾਜੋਂ, ਤਦੇ ਤਾਂ, ਕਿਉਂਕਿ, ਇਹ ਸਾਰੇ ਹੀ ਕੀ ਹਨ? ਸੰਯੁਕਤ ਯੋਜਕ। ਇਹਦੇ ਵਿੱਚ ਦੋ ਸ਼ਬਦ ਨੇ। ਓਕੇ, ਅੱਗੇ ਸਹਿ ਸੰਬੰਧਕੀ ਜਾਂ ਟੁੱਟਵੇਂ ਯੋਜਕ। ਸਹਿ ਸੰਬੰਧਕੀ ਯੋਜਕ ਟੁੱਟਵੇਂ ਰੂਪ ਵਿੱਚ ਵਰਤੇ ਜਾਂਦੇ ਹਨ। ਜਿਨ੍ਹਾਂ ਵਾਕਾਂ ਵਿੱਚ ਇਸ ਪ੍ਰਕਾਰ ਦੇ ਯੋਜਕ ਵਰਤੇ ਜਾਂਦੇ ਹਨ, ਉਹਨਾਂ ਵਿੱਚ ਕਿਸੇ ਹੋਰ ਸ਼ਬਦ ਸ਼੍ਰੇਣੀ ਜਾਂ ਫਿਰ ਤੱਤ ਜੁੜ ਕੇ ਆਉਂਦੇ ਹਨ। ਜਿਵੇਂ ਹੇਠ ਲਿਖੇ ਕੁਝ ਵਾਕ ਆ, ਜਿਵੇਂ ਕਿ ਵਾਕ ਫਿਰ ਹੋ ਗਿਆ। ਯੋਜਕ ਨਾਲ ਵੀ ਜਿਹੜਾ ਵਾ ਦਬਾਅਵਾਚੀ ਤੱਤ ਜਿਹੜੇ ਆ ਆਉਂਦੇ ਆ, ਜਿਵੇਂ ਕਿ ਭਾਵੇਂ ਜ਼ੋਰ ਨਾਲ ਮੀਂਹ ਪੈ ਰਿਹਾ ਸੀ, ਫਿਰ ਵੀ ਉਹ ਘਰੋਂ ਚੱਲ ਪਿਆ। ਠੀਕ ਹੈ, ਇਹ ਕੀ ਹੈ? ਸਹਿ ਸੰਬੰਧਕੀ। ਫਿਰ ਵੀ ਉਹ ਕੀ ਹੈ? ਭਾਵੇਂ ਕਹਿੰਦੇ ਕਿ ਜ਼ੋਰ ਦਾ ਮੀਂਹ ਪੈ ਰਿਹਾ ਸੀ, ਪਰ ਫਿਰ ਵੀ ਕਹਿੰਦੇ ਉਹ ਕੀ ਹੋ ਗਿਆ? ਘਰੋਂ ਚੱਲ ਪਿਆ। ਓਕੇ, ਤੇ ਇਹ ਕੀ ਸੀਗਾ? ਯੋਜਕ। ਤੇ ਯੋਜਕ ਜਿਹੜੇ ਆ ਇਹ ਦੋ ਭਾਗਾਂ ਵਿੱਚ ਵੰਡੇ ਜਾਂਦੇ ਆ, ਇੱਕ ਕਾਰਜ ਔਰ ਦੂਸਰਾ ਬਣਤਰ। ਕਾਰਜ ਦੇ ਆਧਾਰ ਤੇ ਯੋਜਕ ਦੋ ਤਰ੍ਹਾਂ ਦੇ ਨੇ ਔਰ ਜਿਹੜਾ ਹੈ ਬਣਤਰ ਦੇ ਆਧਾਰ ਤੇ ਯੋਜਕ ਜਿਹੜੀ ਆ ਉਹ ਤਿੰਨ ਤਰ੍ਹਾਂ ਦੇ ਨੇ। ਇਕਹਿਰੇ, ਸੰਯੁਕਤ ਯੋਜਕ ਤੇ ਸਹਿ ਸੰਬੰਧਕੀ ਜਾਂ ਫਿਰ ਟੁੱਟਵੇਂ ਯੋਜਕ। ਕਲੀਅਰ ਹੈ? ਇਹਦੇ ਕੁਝ ਦੇਖੋ ਹੇਠ ਲਿਖੇ ਜਿਹੜੇ ਆ ਅਭਿਆਸ ਆ, ਠੀਕ ਹੈ। ਓਕੇ, ਤਾਂ ਇਹ ਤੁਸੀਂ ਕਰ ਲੈਣਾ। Okay, thank you.